ਆ ਸਾਨੂੰ ਹੁਣੇ-ਹੁਣੇ ਜਾਣਕਾਰੀ ਮਿਲੀ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਆਏ, ਉਹਨਾਂ ਦਾ ਕਹਿੰਦੇ ਧੱਕੇ ਨਾਲ ਹੁਣ ਸਮਾਨ ਚੁਕਾਉਣ ਲੱਗੇ ਹੋਏ ਆ। ਇਹ ਇੱਕ ਪਾਸੇ ਦਾ ਸੁਰਮਾ ਇਹਨਾਂ ਦਾ ਨਿਕਲਦਾ ਨਹੀਂ, ਦੂਜੇ ਪਾਸੇ ਪੰਗਾ ਲੈਣ ਨੂੰ ਫਿਰਦੇ ਆ। ਅਸੀਂ ਇੱਥੋਂ ਇਹ ਚੇਤਾਵਨੀ ਦੇਣੀ ਚਾਹੁੰਦੇ ਆ, ਇਹਨਾਂ ਅਧਿਕਾਰੀਆਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਸ ਕਿਸਮ ਦੀ ਗੁੰਡਾਗਰਦੀ ਬੰਦ ਕਰੇ।
ਮਜ਼ਦੂਰ ਅੱਜ SSP ਦਫ਼ਤਰ ਫਰੀਦਕੋਟ ਧਰਨਾ ਲਾਉਣ ਆਏ ਆ ਤੇ ਇੱਥੇ ਮਸਲਾ ਹੋਰ ਬਣ ਗਿਆ। ਇਹ ਕਹਿ ਰਹੇ ਆ ਕਿ ਪਿੱਛੋਂ ਸਾਡਾ ਸਮਾਨ ਤੋੜਿਆ, ਭੰਨਿਆ ਤੇ ਚੁੱਕਿਆ ਜਾ ਰਿਹਾ। ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਬਣ ਗਿਆ?
ਦੇਖੋ ਜੀ, ਅਸਲ ਗੱਲ ਇਹ ਹੈਗੀ ਆ ਕਿ ਪਹਿਲਾਂ ਪੁਲਿਸ ਨੇ ਚੰਦ ਭਾਨ ਦੇ ਵਿੱਚ ਮਜ਼ਦੂਰਾਂ ਤੇ ਜ਼ਬਰ ਢਾਇਆ, ਤਾਂ ਇਹਨਾਂ ਨੂੰ ਬਠਿੰਡੇ ਰੋਡ ਦੇ ਉੱਤੇ ਉਹ ਕਹਿੰਦੇ ਨਜਾਇਜ਼ ਕਬਜ਼ਾ ਹੈ। ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਹੋਈ ਹੈ, ਇਧਰੋਂ ਆਪਣਾ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਸਟੂਡੈਂਟ ਯੂਨੀਅਨ ਵੱਲੋਂ ਹਰਵੀਰ ਕੌਰ ਗੰਦੜ ਹੋਰਾਂ ਨੇ, ਤਾਂ ਇੱਥੋਂ ਏਡੀਸੀ ਮੰਨਿਆ ਕਿ ਅਸੀਂ ਬਦਲਵਾਂ ਪ੍ਰਬੰਧ ਕਰਾਂਗੇ। ਜਾਣੀ ਅੱਜ ਅਸਲ ਦੇ ਵਿੱਚ ਸਾਨੂੰ ਇਹ ਲੱਗਦਾ ਕਿ ਪ੍ਰਸ਼ਾਸਨ ਆਹ ਕਿਹੜ ਕੱਢ ਰਿਹਾ, ਕਿਉਂਕਿ ਜਮਾਤੀ ਸਾਂਝ ਬਣ ਰਹੀ ਹੈ। ਇਹ ਮਜ਼ਦੂਰ ਜਿਹੜਾ ਇਹ ਕਹਿੰਦੇ ਆ ਕਿ ਪ੍ਰਵਾਸੀ ਮਜ਼ਦੂਰ ਆ ਜਿਹੜੇ, ਮਤਲਬ ਇਹ ਪਾੜਾ ਪਾਉਣਾ ਚਾਹੁੰਦੇ ਆ ਵੀ ਇਹ ਤਾਂ ਭਈਏ ਆ, ਇਹ ਤਾਂ ਬਿਹਾਰੀ ਆ, ਇਹ ਯੂਪੀ ਦੇ ਆ। ਜਾਣੀ ਉਹਨਾਂ ਨੂੰ ਇਹ ਲੱਗਿਆ ਕਿ ਜੇ ਆ ਚੰਦ ਭਾਨ ਦੇ ਮਜ਼ਦੂਰਾਂ ਦੀ ਪ੍ਰੋਬਲਮ ਆ ਤੇ ਅਸੀਂ ਉਹਨਾਂ ਦੀ ਹਮਾਇਤ 'ਚ ਜਾਈਏ, ਤੇ ਜਿਹੜੇ ਅਸੀਂ ਅਸੀਂ ਆ ਅਸੀਂ ਇਹਨਾਂ ਦੀ ਹਮਾਇਤ ਤੇ ਗਏ ਆ। ਜਾਣੀ ਇਹ ਜਮਾਤੀ ਗਲਵੱਕੜੀ ਪੈ ਰਹੀ ਆ, ਤਾਂ ਉਹਦੇ ਤੇ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲੋਂ ਕਿਹੜ ਕੱਢ ਰਿਹਾ ਫਰੀਦਕੋਟ ਦਾ ਪ੍ਰਸ਼ਾਸਨ। ਸਾਨੂੰ ਇਹ ਲੱਗਦਾ ਕਿ ਜਦੋਂ ਇੱਥੇ SSP ਦਫ਼ਤਰ ਧਰਨੇ ਤੇ ਬੈਠੇ ਆ, ਤਾਂ ਉਧਰਲੇ ਪਾਸੇ ਜਿਹੜਾ ਸਮਾਨ ਭੰਨਿਆ ਤੋੜਿਆ ਜਾ ਰਿਹਾ, ਉਹ ਪ੍ਰਸ਼ਾਸਨ ਦੀ ਸ਼ਹਿ ਤੇ ਹੈ। ਅਸੀਂ ਸਟੇਜ ਤੋਂ ਅਨਾਉਂਸ ਕਰਤਾ ਵੀ ਜੇ ਉਹਨਾਂ ਦਾ ਪ੍ਰਸ਼ਾਸਨ ਭੰਨਿਆ ਪ੍ਰਸ਼ਾਸਨ ਸਮਾਨ ਭੰਨੂ ਤੋੜੂਗਾ ਤਾਂ ਉਹਦਾ ਚੰਦ ਭਾਨ ਵਾਂਗੂ ਮੁਆਵਜ਼ਾ ਦੇਣਾ ਪਊਗਾ। ਫਿਰ ਆ ਸਾਰੇ ਦਾ ਸਾਰਾ ਇਕੱਠ ਆ ਜਿਹੜਾ ਉਹ ਮੰਗ ਨਾਲ ਜੁੜ ਜਾਣੀ ਹੈ।
ਭੈਣ ਜੀ, ਪਤਾ ਲੱਗ ਰਿਹਾ ਕਿ ਜਿਹੜੇ ਮਜ਼ਦੂਰ ਧਰਨੇ ਤੇ ਆਏ ਆ, ਉਹਨਾਂ ਦਾ ਕਿਹਾ ਜਾ ਰਿਹਾ ਕਿ ਕੋਈ ਸਮਾਨ ਪਿੱਛੋਂ ਤੋੜਿਆ, ਭੰਨਿਆ, ਚੱਕਿਆ ਜਾ ਰਿਹਾ ਹੈ। ਕੀ ਇਸ ਤਰ੍ਹਾਂ ਦੀ ਕੋਈ ਗੱਲ ਹੈ?
ਬਿਲਕੁਲ ਇਹ ਹੋ ਰਿਹਾ ਜੀ। ਲਗਾਤਾਰ ਅਸੀਂ ਇੱਕ ਮਹੀਨੇ ਤੋਂ ਇਹਨਾਂ ਨੂੰ ਮੁੜ ਵਸੇਬੇ ਦੇ ਪ੍ਰਬੰਧ ਲਈ ਪ੍ਰਸ਼ਾਸਨ ਨੂੰ ਕਿਹਾ ਹੋਇਆ। ਉਹਨਾਂ ਨੇ ਦੋ ਹਫ਼ਤੇ ਦਾ ਸਮਾਂ ਮੰਗਿਆ ਸੀ, ਅੱਜ ਉਹ ਜਿਹੜੇ ਦੋ ਹਫ਼ਤੇ ਵੀ ਪੂਰੇ ਹੋ ਗਏ ਆ। ਪ੍ਰਸ਼ਾਸਨ ਭਰੋਸਾ ਦਿੰਦਾ ਰਿਹਾ, ਪਰ ਹੁਣ ਜਿਹੜਾ ਮੰਡੀ ਕਮੇਟੀ 'ਚ, ਕਿਉਂਕਿ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਜਿੱਥੇ ਵੀ ਇਹਨਾਂ ਨੂੰ ਮਾੜੀ ਮੋਟੀ ਜਗ੍ਹਾ ਮਿਲਦੀ ਹੈ ਉੱਥੇ ਰੋਡ ਦੇ ਆਸੇ-ਪਾਸੇ, ਉਹਨਾਂ ਟਾਈਮ ਜਿੰਨਾ ਟਾਈਮ ਅਸੀਂ ਵਸੇਬੇ ਦਾ ਪ੍ਰਬੰਧ ਨਹੀਂ ਕਰਦੇ, ਅਸੀਂ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ। ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਹੈ ਉੱਥੇ ਬੈਠ ਜਾਣ। ਹੁਣ ਉਹ ਜਿੱਥੇ ਜਿੱਥੇ ਉਹਨਾਂ ਨੂੰ ਜਗ੍ਹਾ ਮਿਲੀ ਸੀਗੀ ਉੱਥੇ ਉਹ ਬੈਠੇ ਸੀਗੇ। ਮਤਲਬ ਕੋਈ ਪਰਿਵਾਰ ਸੜਕ ਦੇ ਕਿਨਾਰੇ ਬੈਠਾ ਹੋਇਆ, ਕੋਈ ਗਲੀ 'ਚ ਬੈਠਾ ਹੋਇਆ, ਕੋਈ ਮੰਡੀ 'ਚ ਬੈਠਾ ਹੋਇਆ। ਹੁਣ ਜਦੋਂ ਸਾਰੇ ਪਰਿਵਾਰ ਇੱਥੇ ਨੇ, ਉਹਨਾਂ ਦੇ ਕੁਝ ਬੱਚੇ ਨੇ ਜਾਂ ਕੁਝ ਔਰਤਾਂ ਉੱਥੇ ਬਚੀਆਂ ਹੋਈਆਂ ਨੇ ਸਮਾਨ ਕੋਲੇ, ਉਹਨਾਂ ਨੂੰ ਜਿਹੜਾ ਜ਼ਬਰਦਸਤੀ ਉਹਨਾਂ ਦਾ ਸਮਾਨ ਜਿਹੜਾ ਭੰਨ ਤੋੜ ਕੀਤੀ ਜਾ ਰਹੀ ਹੈ, ਚੁਕਵਾਇਆ ਜਾ ਰਿਹਾ। ਇਹ ਅਸਲ 'ਚ ਜਿਹੜਾ ਉੱਥੋਂ ਦਾ ਐਸਡੀਐਮ ਕੋਟਕਪੂਰਾ, ਐਸਡੀਐਮ ਕੋਟਕਪੂਰਾ ਤੇ ਜਿਹੜਾ ਮੁੰਨਾ ਕਟਾਰੀਆ ਜਿਹਦਾ ਦੇਵ ਹੈਵਨ ਹੋਟਲ ਆ, ਉਹਨਾਂ ਦੀ ਮਿਲੀ ਭੁਗਤ ਨਾਲ ਜਿਹੜਾ ਪਹਿਲਾਂ ਵੀ ਇਹਨਾਂ ਤੇ ਬੁਲਡੋਜ਼ਰ ਚਲਾਇਆ ਗਿਆ, ਇਹਨਾਂ ਨੂੰ ਬਿਨਾਂ ਅਲਟੀਮੇਟਮ ਦਿੱਤੇ ਹੋਏ, ਬਿਨਾਂ ਜਿਹੜੀ ਉਹ ਜਗ੍ਹਾ ਦਿੱਤੇ ਹੋਏ, ਬਦਲਵੀਂ ਜਗ੍ਹਾ ਦਿੱਤੇ ਹੋਏ, ਇਹਨਾਂ ਨੂੰ ਅਣਮਨੁੱਖੀ ਤਰੀਕੇ ਨਾਲ ਜਿਹੜਾ ਉਹ ਉਠਾਇਆ ਗਿਆ, ਇਹਨਾਂ ਦਾ ਸਮਾਨ ਤੋੜ ਦਿੱਤਾ ਗਿਆ ਬੁਲਡੋਜ਼ਰਾਂ ਨਾਲ, ਬਹੁਤ ਅਣਮਨੁੱਖੀ ਤਰੀਕੇ ਨਾਲ ਜਿਹੜਾ ਇਹਨਾਂ ਨੂੰ ਜਿਹੜਾ ਭਜਾਇਆ ਗਿਆ ਉੱਥੋਂ। ਤੇ ਜਦੋਂ ਉੱਥੇ ਜਥੇਬੰਦੀਆਂ ਪਹੁੰਚੀਆਂ, ਜਦੋਂ ਅਸੀਂ ਮਿਲ ਕੇ ਇਕੱਠੇ ਹੋ ਕੇ ਉੱਥੇ ਗਏ ਆ, ਤਾਂ ਉਦੋਂ ਪ੍ਰਸ਼ਾਸਨ ਨੇ ਜਿਹੜਾ ਉਹ ਬੁਲਡੋਜ਼ਰ ਜਿਹੜਾ ਬੰਦ ਕੀਤਾ। ਪਰ ਜਦੋਂ ਅਸੀਂ ਉੱਥੇ ਨਹੀਂ ਹੁੰਦੇ, ਜਦੋਂ ਲੋਕ ਉੱਥੇ ਨਹੀਂ ਹੁੰਦੇ ਜਾਂ ਪੰਜਾਬ ਦੇ ਲੋਕ ਉੱਥੇ ਨਹੀਂ ਹੁੰਦੇ ਜਾਂ ਫਿਰ ਵੱਡੀ ਗਿਣਤੀ ਲੋਕ ਇਕੱਠੇ ਨਹੀਂ ਹੁੰਦੇ, ਤਾਂ ਉਦੋਂ ਉਹਨਾਂ ਤੇ ਫੇਰ ਜਿਹੜਾ ਕਮਜ਼ੋਰ ਸਮਝ ਕੇ ਹਮਲਾ ਕੀਤਾ ਜਾ ਰਿਹਾ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਤੁਸੀਂ ਦੋ ਹਫ਼ਤੇ ਦਾ ਸਮਾਂ ਮੰਗਿਆ ਸੀ, ਅਸੀਂ ਬਿਨਾਂ ਬਿਨਾਂ ਕੋਈ ਧਰਨਾ ਲਾਏ ਦੋ ਹਫ਼ਤੇ ਲੰਘਾਏ ਆ। ਹੁਣ ਜੇ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਪਰੇਸ਼ਾਨ ਕਰੋਗੇ ਤਾਂ ਇੱਥੇ ਜਿਹੜਾ ਪੱਕਾ ਧਰਨਾ, ਇੱਥੇ ਡੀਸੀ ਦਫ਼ਤਰ ਅੱਗੇ ਇਹਨਾਂ ਦੀਆਂ ਝੋਪੜੀਆਂ ਲਵਾਵਾਂਗੇ ਅਸੀਂ। ਜਿੰਨਾ ਟਾਈਮ ਇਹਨਾਂ ਦਾ ਮੁੜ ਵਸੇਬੇ ਦਾ ਪ੍ਰਬੰਧ ਨਹੀਂ ਹੁੰਦਾ, ਇਹਨਾਂ ਦੇ ਟੁੱਟੇ ਹੋਏ ਸਮਾਨ ਦਾ ਮੁਆਵਜ਼ਾ ਨਹੀਂ ਮਿਲਦਾ, ਅਸੀਂ ਇਹਨਾਂ ਦੇ ਸੰਘਰਸ਼ ਜਿਹੜਾ ਉਹ ਕਰਦੇ ਰਵਾਂਗੇ। ਤੇ ਜਿਹੜਾ ਇਹ ਮਾਹੌਲ ਬਣਾਇਆ ਜਾ ਰਿਹਾ ਵੀ ਇਹਨਾਂ ਕੋਲੇ ਤਾਂ ਬਹੁਤ ਜ਼ਮੀਨਾਂ ਨੇ, ਇਹਨਾਂ ਨੇ ਤਾਂ ਏਸੀ ਲਾਏ ਲਾ ਰੱਖੇ ਹੋਏ ਸੀਗੇ, ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਤਾਂ ਅਸੀਂ ਉਹਨਾਂ ਦੇ ਘਰਾਂ ਦੀ ਹਾਲਤ ਦੇਖੀ ਆ, ਉਹ ਇੱਕ ਟਾਈਮ ਦੀ ਰੋਟੀ ਖਾਣ ਦੇ ਵੀ ਲਾਲੇ ਪਏ ਹੋਏ ਆ। ਉਹ ਮੰਡੀ 'ਚ ਮਜ਼ਦੂਰੀ ਕਰਦੇ ਆ, ਝੋਨਾ ਲਾਉਂਦੇ ਆ ਜਾਂ ਮਤਲਬ ਕਣਕ ਦੀਆਂ ਬੋਰੀਆਂ ਢੋਂਦੇ ਆ। ਇਹੋ ਜਿਹੇ ਲੋਕ ਜਿਹੜੇ ਆ, ਉਹ ਉਹਨਾਂ ਕੋਲ ਨਾ ਤਾਂ ਏਸੀ ਆ, ਨਾ ਉਹ ਇੱਥੇ ਕਿਸੇ ਸਰਕਾਰੀ ਜਗ੍ਹਾ ਤੇ ਜਿਹੜੀ ਉਹ ਨੁਕਸਾਨ ਕਰ ਰਹੇ ਸੀਗੇ। ਉਹਨਾਂ ਨੂੰ ਸਰਕਾਰ ਬਣਦੀ ਜਗ੍ਹਾ ਉਹਨਾਂ ਨੂੰ ਦੇਵੇ ਤੇ ਉਹਨਾਂ ਦੇ ਆਧਾਰ ਕਾਰਡ, ਵੋਟ ਕਾਰਡ ਸਾਰੇ ਜਿਹੜੇ ਕੋਟਕਪੂਰੇ ਦੇ ਬਣੇ ਹੋਏ ਆ, ਚਾਲੀ ਪੰਤਾਲੀ ਸਾਲ ਤੋਂ ਇੱਥੇ ਰਹਿ ਰਹੇ ਆ, ਉਹਨਾਂ ਨੂੰ ਇੱਥੋਂ ਦਾ ਨਾਗਰਿਕ ਮੰਨ ਕੇ ਜਿਹੜਾ ਉਹਨਾਂ ਨੂੰ ਬਣਦਾ ਹੱਕ ਜਿਹੜਾ ਦੇਣਾ ਚਾਹੀਦਾ।
ਜੀ।
ਸਾਥੀਓ, ਮੈਂ ਜਿਵੇਂ ਪਹਿਲਾਂ ਆਪਣੀ ਗੱਲ ਸ਼ੁਰੂ ਕੀਤੀ ਸੀ ਕਿ ਭਗਵੰਤ ਮਾਨ ਸਾਹਿਬ ਇਹ ਕਹਿ ਕੇ ਸੱਤਾ ਚ ਆਏ ਸੀ ਕਿ ਇਨਕਲਾਬ ਲੈ ਕੇ ਆਉਣਾ ਪੰਜਾਬ ਦੀ ਧਰਤੀ ਦੇ ਉੱਤੇ, ਤੇ ਉਸ ਇਨਕਲਾਬ ਦੀ ਇੱਕ ਐਗਜ਼ਾਮਪਲ ਉਹ ਦਿੰਦੇ ਸੀ ਕਿ ਸਾਡੀ ਸਰਕਾਰ ਆ ਜਿਹੜੀ ਇਹ ਚੰਡੀਗੜ੍ਹ ਦੇ ਦਫ਼ਤਰਾਂ ਚੋਂ ਜਾਂ ਜ਼ਿਲ੍ਹਾ ਦੇ ਦਫ਼ਤਰਾਂ ਚੋਂ ਨਹੀਂ ਚੱਲਿਆ ਕਰੂਗੀ, ਇਹ ਸਰਕਾਰ ਚੱਲਿਆ ਕਰੇਗੀ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ। ਪਿੰਡਾਂ ਦੇ ਲੋਕ ਜਿਸ ਤਰੀਕੇ ਦੇ ਨਾਲ ਮੰਗ ਕਰਨਗੇ, ਜਿਸ ਤਰੀਕੇ ਦੇ ਨਾਲ ਆਪਣੇ ਮਤੇ ਪਾਉਣਗੇ, ਉਹਦੇ ਹਿਸਾਬ ਦੇ ਨਾਲ ਹੀ ਫੈਸਲੇ ਲਾਗੂ ਕੀਤੇ ਜਾਣਗੇ। ਪਰ ਅਫਸੋਸ ਇਹ ਕਿ ਗੱਦੀ ਤੇ ਬੈਠਦਿਆਂ ਸਾਰ ਭਾਵੇਂ ਸਿਰ ਦੇ ਪੱਗ ਦੇ ਵਿੱਚ ਸਿਰ ਵਾਲਾ ਜਿਹੜਾ ਫਸਾਇਆ ਹੋਇਆ ਭਗਵੰਤ ਮਾਨ ਨੇ ਆਪਣਾ, ਉਹਦੇ ਉੱਤੇ ਪੀਲੀ ਦਸਤਾਰ ਸਜਾਈ ਹੋਈ ਹੈ, ਪਰ ਉਸ ਪੀਲੀ ਦਸਤਾਰ ਦੇ ਥੱਲੇ ਜਨਰਲ ਡਾਇਰ ਦਾ ਸਿਰ ਆ ਉਹਦੇ ਅੰਦਰ। ਤੇ ਇਸੇ ਵਜ੍ਹਾ ਕਰਕੇ ਆ ਚਾਹੇ ਚੰਦ ਭਾਨ ਦੇ ਮਜ਼ਦੂਰਾਂ ਤੇ ਜ਼ਬਰ ਦਾ ਮਸਲਾ ਹੋਵੇ, ਜਿਵੇਂ ਅਕਾਲੀਆਂ ਦੇ ਕਾਂਗਰਸੀਆਂ ਦੇ ਰਾਜ ਦੇ ਦੌਰਾਨ ਡਾਂਗ ਖੜਕਦੀ ਰਹੀ, ਉਹੋ ਹੀ ਕੁਝ ਭਗਵੰਤ ਮਾਨ ਦੀ ਹਕੂਮਤ ਦੇ ਰਾਜ ਦੇ ਵਿੱਚ ਹੋ ਰਿਹਾ।
ਆ ਧਰਨੇ ਦੀ ਜਾਣਕਾਰੀ ਬਹੁਤ ਦਿਨਾਂ ਦੀ ਆ, ਪਰ ਇੱਥੇ ਜ਼ਿੰਮੇਵਾਰ ਅਧਿਕਾਰੀ ਕੋਈ ਨਹੀਂ। ਪਿੰਡਾਂ 'ਚੋਂ ਤਾਂ ਸਰਕਾਰ ਨੇ ਕੀ ਚੱਲਣਾ? ਸਰਕਾਰ ਇਹਨਾਂ ਦੇ ਦਫ਼ਤਰਾਂ 'ਚੋਂ ਵੀ ਨਹੀਂ ਚੱਲਦੀ, ਤੇ ਇੱਕ ਤਰੀਕੇ ਨਾਲ ਪਿੰਡਾਂ 'ਚੋਂ ਹੋਰ ਹਿਸਾਬ ਨਾਲ ਚੱਲਣ ਲਾਤੀ ਭਗਵੰਤ ਮਾਨ ਨੇ ਸਰਕਾਰ, ਕਿ ਜਿਹੜੇ ਪਿੰਡਾਂ ਦੇ ਚੌਧਰੀ ਆ, ਚਾਹੇ ਉਹ ਗਮਦੂਰ ਵਰਗੇ ਹੋਣ, ਚਾਹੇ ਕੋਈ ਹੋਰ ਜਗੀਰੂ ਘੜਾਮ ਚੌਧਰੀ ਹੋਣ, ਸਰਕਾਰ ਨੂੰ ਉਹ ਚਲਾਉਣਗੇ, ਸਰਕਾਰ ਨੂੰ ਉਹ ਉਂਗਲਾਂ ਤੇ ਨਚਾਉਣਗੇ। ਤੇ ਜਿਵੇਂ ਉਹ ਗਮਦੂਰ ਹੋਰੀ ਨਚਾ ਰਹੇ ਆ ਇਹਨਾਂ ਨੂੰ, ਉਸੇ ਤਰੀਕੇ ਦੇ ਨਾਲ ਇਹਦੇ ਐਮਐਲਏ ਨੱਚਦੇ ਆ, ਉਸੇ ਤਰੀਕੇ ਨਾਲ ਇਹਨਾਂ ਦੀ ਅਫਸਰਸ਼ਾਹੀ ਹੋਵੇ, SSP ਹੋਵੇ, ਉਹ ਡੀਸੀ ਹੋਵੇ, ਚਾਹੇ ਕੋਈ ਹੋਰ ਅਧਿਕਾਰੀ ਹੋਣ, ਉਹ ਨੱਚ ਰਹੇ ਆ। ਇਸ ਕਰਕੇ ਭੈਣੋ ਤੇ ਭਰਾਵੋ, ਦੂਜੀਆਂ ਸਰਕਾਰਾਂ ਦੇ ਮਾਮਲੇ ਦੇ ਵਿੱਚ ਸਾਡਾ ਭੁਲੇਖਾ ਸੱਤਰ ਪਝੱਤਰ ਵਰਿਆਂ ਦੇ ਵਿੱਚ ਨਿਕਲਿਆ, ਪਰ ਇਸ ਸਰਕਾਰ ਦਾ ਭੁਲੇਖਾ ਤਿੰਨ ਸਾਲਾਂ ਤੋਂ ਪਹਿਲਾਂ ਪਹਿਲਾਂ ਨਿਕਲ ਗਿਆ ਲੋਕਾਂ ਦੇ ਵਿੱਚੋਂ ਕਿ ਇਹ ਸਰਕਾਰ ਕਿਹਦੀ ਆ? ਇਹ ਸਰਕਾਰ ਗੁੰਡਿਆਂ ਦੀ ਸਰਕਾਰ ਆ, ਇਹ ਸਰਕਾਰ ਕਾਰਪੋਰੇਟ ਘਰਾਣੇ ਦੀ ਸਰਕਾਰ ਆ। ਚੰਦਭਾਨ ਦੇ ਵਿੱਚ ਜੋ ਕੁਝ ਵਾਪਰਿਆ, ਮੇਰੇ ਤੋਂ ਪਹਿਲੇ ਬੁਲਾਰੇ ਬਹੁਤ ਕੁਝ ਦੱਸ ਕੇ ਗਏ ਆ, ਕਹਿ ਕੇ ਗਏ ਆ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਗੋਲੀਆਂ ਚੱਲੀਆਂ, ਮਜ਼ਦੂਰਾਂ ਦੇ ਘਰਾਂ ਦੀ ਲੁੱਟਮਾਰ ਕੀਤੀ ਗਈ, ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਗਈ, ਪਰ ਇੱਥੋਂ ਦੀ ਪੁਲਿਸ ਨੇ
ਮਜ਼ਦੂਰਾਂ ਦੇ ਉੱਤੇ ਜ਼ਬਰ ਢਾਇਆ ਜਾਂਦਾ ਹੈ, ਉਹਨਾਂ ਦੇ ਮਕਾਨਾਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ, ਉਹਨਾਂ ਦੇ ਵਹੀਕਲ ਭੰਨੇ ਜਾਂਦੇ ਆ ਅਤੇ ਉੱਥੇ ਜੋ ਸਰਮਾਏਦਾਰ ਆ ਗਮਦੂਰਾ ਗੁੰਡਾ, ਉਹਦੇ ਗੈਂਗ ਦੇ ਵੱਲੋਂ ਵਰਤਾਇਆ ਹੋਇਆ ਭਾਣਾ ਜਿਹੜਾ ਇੱਥੋਂ ਦੀ ਸਰਕਾਰ ਦੇ ਐਮਐਲਏ ਦੇ ਧਿਆਨ ਦੇ ਵਿੱਚ ਅਤੇ ਡੀਸੀ ਦੇ ਧਿਆਨ ਦੇ ਵਿੱਚ, SSP ਦੇ ਧਿਆਨ ਦੇ ਵਿੱਚ ਹੋਵੇ ਤਾਂ ਫੇਰ ਵੀ ਲਮਕਾਇਆ ਜਾਵੇ, ਤਾਂ ਫੇਰ ਇਹ ਲੱਗਦਾ ਵੀ ਇੱਥੇ ਗੁੰਡਾ ਰਾਜ ਆ, ਵੀ ਇਹ ਗੁੰਡਾਗਰਦੀ ਨੂੰ ਸ਼ਹਿ ਦੇ ਦੇ ਰਿਹਾ ਪ੍ਰਸ਼ਾਸਨ। ਕਿਉਂਕਿ ਇਸੇ ਕਰਕੇ ਹੀ ਕਹਿੰਦੇ ਆ ਵੀ ਭਰਾਵੋ, ਇਉਂ ਲੱਗਦਾ ਵੀ ਸਰਕਾਰਾਂ ਚੁਣ ਕੇ ਤੇ ਵੀ ਇਹਨਾਂ ਤੋਂ ਵੱਡੀ ਕੋਈ ਆਸ ਰੱਖੀ ਜਾ ਸਕਦੀ ਆ? ਕਦੇ ਨਹੀਂ ਰੱਖੀ ਜਾ ਸਕਦੀ, ਕਿਉਂਕਿ ਦੋ ਸਰਕਾਰਾਂ ਰਾਜ ਕਰਦੀਆਂ ਤੁਹਾਡੇ ਤੇ। ਇੱਕ ਕੱਚੀਆਂ ਸਰਕਾਰਾਂ ਜਿਨ੍ਹਾਂ ਨੂੰ ਤੁਸੀਂ ਪੰਜ ਸਾਲਾਂ ਬਾਅਦ ਬਦਲਣ ਦਾ ਹੱਕ ਰੱਖਦੇ ਆ ਅਤੇ ਦੂਜੇ ਪਾਸੇ ਪੱਕੀਆਂ ਸਰਕਾਰਾਂ, ਜਦੋਂ ਤੁਸੀਂ ਆਪਦੇ ਹੱਕ ਮੰਗਦੇ ਆ, ਉਹ ਅਠਵੰਜਾ ਸਾਲ ਤੱਕ ਤੁਹਾਡੇ ਮਗਰੋਂ ਨਹੀਂ ਲਹਿੰਦੀਆਂ, ਜਿਹੜੀਆਂ ਤੁਹਾਡੇ ਚਿੱਤੋਂ ਪੈਰ ਪੁੜੇ ਸੇਕਣ ਦੇ ਲਈ ਤਿਆਰ ਹੁੰਦੀਆਂ, ਜਿਹੜੀਆਂ ਅੱਜ ਵੀ ਵੱਡੇ ਬੈਰੀਕੇਡ ਲਾਏ ਹੋਏ ਆ ਉਸ ਗੰਦੂਰੇ ਗੁੰਡੇ ਦੇ ਗੈਂਗ ਨੂੰ ਬਚਾਉਣ ਦੇ ਲਈ। ਅਤੇ ਇੱਥੋਂ ਦਾ SSP ਆ ਜਿਹੜੀ ਪ੍ਰਗਿਆ ਜੈਨ, ਜਦੋਂ ਕਿ ਉੱਥੋਂ ਚੰਦ ਭਾਨ ਦੇ ਵਿੱਚ ਆਪ ਜਾ ਕੇ ਅਗਵਾਈ ਕਰਦੀ ਆ ਸਾਰੀ ਪੁਲਿਸ ਦੀ, ਤੇ ਜਦੋਂ ਇਹ ਕਹਿੰਦੀ ਆ ਉਹ ਉਕਸਾ ਰਹੀ ਆ ਕਿ ਤੁਸੀਂ ਲੋਕ ਕਾਹਦੇ ਵਾਸਤੇ ਬੈਠੇ ਆ, ਦੂਜੇ ਪਾਸੇ ਕਾਨੂੰਨ ਦੀ ਦੁਹਾਈ ਪਾਉਂਦੇ ਆ ਵੀ ਇੱਥੇ ਕਾਨੂੰਨ ਨੂੰ ਖਤਰਾ ਹੈ ਅਤੇ ਪੁਲਿਸ ਤੁਹਾਡੀ ਸੁਰੱਖਿਆ ਦੇ ਲਈ ਵਚਨਬੱਧ ਆ। ਭਰਾਵੋ, ਆ ਸੁਰੱਖਿਆ ਜਿਹੜੀ ਸੜਕਾਂ ਦੇ ਉੱਤੇ ਤੁਹਾਨੂੰ ਮਿਲ ਰਹੀ ਆ, ਆ ਸੁਰੱਖਿਆ ਜਿਹੜੀ ਜਿਉਂਦ ਦੇ ਵਿੱਚ ਜਦੋਂ ਇੱਕ ਪਾਸੇ ਇੱਥੋਂ ਦੀ ਸਰਕਾਰ ਡੌਂਡੀ ਪਿੱਟ ਰਹੀ ਹੋਵੇ ਵੀ ਜੰਗ ਦਾ ਖਤਰਾ ਸਾਡੇ ਦੇਸ਼ ਨੂੰ, ਜੰਗ ਲੱਗੀ ਹੋਈ ਆ, ਲੋਕਾਂ ਨੂੰ ਅਮਨ ਸ਼ਾਂਤ ਘਰੇ ਬੈਠਣ ਦੀ ਲੋੜ ਆ, ਦੂਜੇ ਪਾਸੇ ਸਾਰਾ ਪੰਜਾਬ ਦਾ ਪ੍ਰਸ਼ਾਸਨ ਆ ਜਿਹੜਾ ਜਿਉਂਦ ਪਿੰਡ ਦੇ ਵਿੱਚ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਉਹਨਾਂ ਸਰਮਾਏਦਾਰਾਂ ਨੂੰ ਦੇਣ ਦੇ ਲਈ ਪੱਬਾਂ ਭਾਰ ਹੋਇਆ ਬੈਠਾ ਹੈ ਅਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉਸ ਤੇ ਰਾਜਨੀਤੀ ਕਰ ਰਿਹਾ ਹੈ। ਇਸੇ ਤਰ੍ਹਾਂ ਹੀ ਭਰਾਵੋ, ਇਹ ਕੱਲਾ ਇੱਕੋ ਥਾਂ ਜਿਉਂਦ ਜਾਂ ਇਹੋ ਹੀ ਨਹੀਂ, ਪੰਜਾਬ ਦੇ ਵਿੱਚ ਸੰਘਰਸ਼ਾਂ ਦੇ ਪਿੜ ਮੱਲੇ ਹੋਏ ਆ ਲੋਕਾਂ ਨੇ। ਇੱਕ ਪਾਸੇ ਆਦਰਸ਼ ਸਕੂਲ ਆ ਜਿਹੜਾ ਲੋਕਾਂ ਦੇ ਬੱਚਿਆਂ ਨੂੰ ਵਧੀਆ ਸਿੱਖਿਆ ਵਾਸਤੇ ਇਹਨਾਂ ਨੇ ਦਿੱਤੇ ਹੋਏ ਆ ਪਰੋਸ ਕੇ, ਦੂਜੇ ਪਾਸੇ ਉੱਥੇ ਆਦਰਸ਼ ਸਕੂਲ ਦੇ ਵਿੱਚ ਜਿਹੜਾ ਸਾਡੀ ਮੈਨੇਜਮੈਂਟ ਕੰਮ ਕਰਦੀ ਆ, ਉਸ ਭ੍ਰਿਸ਼ਟ ਮੈਨੇਜਮੈਂਟ ਦੀ ਮਦਦ ਕਰਨ ਲਈ ਪੰਜਾਬ ਦੀ ਸਰਕਾਰ ਉਹਦੇ ਸਿਰ ਤੇ ਖੜੀ ਆ ਅਤੇ ਬਠਿੰਡੇ ਦਾ ਡੀਸੀ ਜਿਹੜਾ ਉਹਦੇ ਹੱਕ ਦੇ ਵਿੱਚ ਭੁਗਤ ਰਿਹਾ ਹੈ। ਅਤੇ ਇੱਕ ਪਾਸੇ ਨਾਰਾ ਇਹ ਦਿੱਤਾ ਜਾ ਰਿਹਾ ਵੀ ਇੱਥੋਂ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ ਹੈ। ਭ੍ਰਿਸ਼ਟਾਚਾਰ ਭਰਾਵੋ ਖਤਮ ਕਰਨ ਵਾਲੇ ਆਪ ਹੀ ਭ੍ਰਿਸ਼ਟ ਹੋਏ ਬੈਠੇ ਆ ਅਤੇ ਦੂਜੇ ਪਾਸੇ ਇਹ ਕਹਿੰਦੇ ਆ ਵੀ ਇੱਥੇ ਜੰਗ ਛੁੜੀ ਹੋਈ ਆ, ਇੱਥੇ ਯੁੱਧ ਆ ਪੰਜਾਬ ਦੇ ਵਿੱਚ ਲੱਗਾ, ਉਹ ਆਂਦੇ ਨਸ਼ਿਆਂ ਦੇ ਵਿਰੁੱਧ ਆ, ਕਹਿੰਦੇ ਨਸ਼ੇ ਖਤਮ ਕਰਨੇ ਆ। ਭਰਾਵੋ, ਨਸ਼ੇ ਇਉਂ ਨਹੀਂ ਖਤਮ ਹੋਣੇ ਜਦੋਂ ਇੱਥੇ ਇਹਨਾਂ ਦੇ ਐਮਐਲਏ ਦੇ ਡਰਾਈਵਰ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਕੰਡੇ ਸਮੇਤ ਪੰਜਾਬ ਦੀ ਪੁਲਿਸ ਛੇ ਛੇ ਗ੍ਰਾਮ ਚਿੱਟਾ ਫੜ ਲਵੇ ਅਤੇ ਉਹ ਉਸੇ ਤਰ੍ਹਾਂ ਹੀ ਫਿਰਦੇ ਰਹਿਣ। ਨਸ਼ੇ ਇਸ ਤਰ੍ਹਾਂ ਨਹੀਂ ਖਤਮ ਹੋਣੇ। ਬਠਿੰਡੇ ਦੇ ਵਿੱਚ ਇਹਨਾਂ ਦੇ ਪੁਲਿਸ ਦੀ ਜਿਹੜੀ ਉਹ ਲੜਕੀ ਆ ਉਹਨੂੰ ਫੜਿਆ ਜਾਵੇ ਅਤੇ ਉਹਨੂੰ ਜ਼ਮਾਨਤ ਵੀ ਮਿਲ ਜਾਵੇ, ਇਸ ਤਰ੍ਹਾਂ ਦੀ ਹਾਲਤ ਬਣੀ ਹੋਈ ਆ। ਦੂਜੇ ਪਾਸੇ ਸਾਡੇ ਜਿਹੜੇ ਪੜ੍ਹੇ ਲਿਖੇ ਬੇਰੁਜ਼ਗਾਰ ਆ, ਉਹਨਾਂ ਨੂੰ ਰੁਜ਼ਗਾਰ ਦੀ ਥਾਂ ਤੇ ਨਸ਼ੇ ਤੇ ਲਾਇਆ ਹੋਇਆ। ਮਾੜਾ ਮੋਟਾ ਖਾਣ ਵਾਲਿਆਂ ਤੇ ਵੱਡੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਧੱਕਿਆ ਹੋਇਆ। ਇਸੇ ਤਰ੍ਹਾਂ ਇਹਨਾਂ ਨੂੰ ਇਹ ਲੱਗਦਾ ਸੀ ਵੀ ਚੰਦ ਭਾਨ ਦੇ ਵਿੱਚ ਲੋਕਾਂ ਨੂੰ ਕੁੱਟ ਕੇ ਸਿੱਧਾ ਕੀਤਾ ਜਾ ਸਕਦਾ ਹੈ। ਮਸਲਾ ਕੋਈ ਵੱਡਾ ਨਹੀਂ, ਮਸਲਾ ਸਿਰਫ ਨਾਲੀ ਦਾ ਸੀ, ਜਿਹਦੇ ਕਰਕੇ ਉੱਥੋਂ ਦੇ ਲੋਕਾਂ ਨੂੰ ਉਹਨਾਂ ਨੇ ਜੇਲ੍ਹਾਂ ਦਿਖਾਈਆਂ ਅਤੇ ਇੱਥੋਂ ਤੱਕ ਨਹੀਂ ਬਖਸ਼ਿਆ ਜਿਹਦੇ 'ਚ ਸਾਡੀਆਂ ਮਾਵਾਂ ਭੈਣਾਂ ਨੂੰ ਵੀ ਡੰਗ ਦੇ ਜ਼ੋਰ ਦੇ ਨਾਲ ਸਲਾਖਾਂ ਦੇ ਪਿੱਛੇ ਲਗਾਏ ਤੇ ਉਹਨਾਂ ਤੇ ਜ਼ਬਰ ਕੀਤਾ। ਇਸ ਕਰਕੇ ਪੰਜਾਬ ਦੀ ਧਰਤੀ ਦੇ ਅਣਖੀ ਲੋਕ ਬਿਲਕੁਲ ਵੀ ਇਹਨਾਂ ਦੀ ਇਸ ਗੱਲ ਦਾ ਜਵਾਬ ਦੇਣ ਲਈ ਤਿਆਰ ਆ, ਕਦੇ ਵੀ ਇਹਦੇ ਤੋਂ ਘਬਰਾ ਕੇ ਡਰਨਗੇ ਨਹੀਂ, ਕਿਉਂਕਿ ਜ਼ਬਰ ਦਾ ਟਾਕਰਾ ਜਿਹੜਾ ਉਹ ਬੜੇ ਹੀ ਸਬਰ ਦੇ ਨਾਲ ਕੀਤਾ ਜਾ ਸਕਦਾ ਹੈ। ਇਸ ਕਰਕੇ ਅਸੀਂ ਇਹ ਤਾਂ ਹੀ ਕਹਿੰਦੇ ਆ, ਆ ਪਰਖ ਜਾਬਰਾ ਓਏ, ਸਾਡਾ ਸਬਰ ਤੈਨੂੰ ਲਲਕਾਰੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ। ਧੰਨਵਾਦ ਜੀ।
ਗੁਰਬਾਣੀ ਦਾ ਕਥਨ ਹੈ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੂ ਕਬੂ ਨਾ ਛਾਡੋ ਖੇਤ। ਬਹੁਤ ਬਹੁਤ ਧੰਨਵਾਦ ਸਾਥੀ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਨੇ ਮਜ਼ਦੂਰਾਂ ਦੇ ਹੱਕ ਵਿੱਚ ਆ ਕੇ ਆਵਾਜ਼ ਬੁਲੰਦ ਕੀਤੀ ਹੈ। ਸਾਥੀਓ, ਤੁਸੀਂ ਉਹ ਸੂਰਮੇ ਹੋ ਜਿਹੜੇ ਇਹ ਦੀਨ ਲੋਕਾਂ ਦੀ ਖਾਤਰ, ਦੁਖੀਆਂ ਦੀ ਖਾਤਰ, ਚੰਦ ਭਾਨ ਦੇ ਲੋਕਾਂ ਦੀ ਖਾਤਰ ਵਿੱਚ ਮੈਦਾਨ ਵਿੱਚ ਹੋ, ਕਿਉਂਕਿ ਹਰ ਇੱਕ ਬੰਦਾ ਵੱਡੇ ਲੋਕਾਂ ਵਾਸਤੇ ਖੜ ਜਾਂਦਾ ਹੈ, ਪਰ ਮਜ਼ਦੂਰਾਂ ਲਈ, ਗਰੀਬਾਂ ਲਈ, ਦੀਨ ਦੁਖੀਆਂ ਦੀ ਖਾਤਰ ਖੜਨਾ ਬਹੁਤ ਵੱਡੀ ਗੱਲ ਹੈ। ਤੁਸੀਂ ਉਹ ਜਿਗਰੇ ਵਾਲੇ ਇਨਸਾਨ ਹੋ ਜਿਹੜੇ ਚੰਦ ਭਾਨ ਦੇ ਲੋਕਾਂ ਦੀ ਖਾਤਰ ਖੜੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲੀ ਗੱਲ ਸਾਥੀਓ, ਇਹ ਕੋਈ ਅੱਜ ਦਾ ਮਾਮਲਾ ਨਹੀਂ, ਇਹ ਜਦੋਂ ਤੋਂ ਦੁਨੀਆ ਸਾਜੀ ਆ, ਜਿਹੜੇ ਵੱਡੇ ਅਮੀਰ ਲੋਕ ਆ, ਜਿਹੜੇ ਵੱਡੇ ਸਰਮਾਏਦਾਰ ਆ, ਉਹ ਛੋਟਿਆਂ ਤੇ ਜ਼ੁਲਮ ਕਰਦੇ ਆਏ ਆ। ਪਰ ਜਿਹੜੀਆਂ ਕੌਮਾਂ ਆਪਾਂ ਨੂੰ ਬਚਾਉਣ ਲਈ ਲੜਦੀਆਂ, ਆਪਦੇ ਆਪ ਨੂੰ ਬਚਾਉਂਦੀਆਂ, ਉਹ ਸੰਘਰਸ਼ ਕਰਦੀਆਂ, ਉਹ ਕੌਮਾਂ ਜਿਉਂਦੀਆਂ ਰਹਿ ਜਾਂਦੀਆਂ। ਜਿਹੜੇ ਜ਼ੁਲਮ ਦਾ ਸ਼ਿਕਾਰ ਹੋ ਕੇ ਜ਼ੁਲਮ ਝੱਲਦੇ ਆ ਜਾਂ ਉਹ ਖਤਮ ਹੋ ਜਾਂਦੇ ਆ। ਇਸ ਕਰਕੇ ਆਪਣਾ ਮਜ਼ਦੂਰ ਵਰਗ ਅੱਜ ਇਹ ਚੇਤਨ ਆ ਕਿ ਅਸੀਂ ਕਦੇ ਵੀ ਇਹ ਜ਼ੁਲਮ ਜ਼ੁਲਮੀ ਲੋਕਾਂ ਦੇ ਜ਼ੁਲਮ ਦਾ ਸ਼ਿਕਾਰ ਨਹੀਂ ਹੋਵਾਂਗੇ। ਸਾਥੀਓ।